ਸਿੱਧੂ ਸਾਹਿਬ ਲਾਈਨ ਤੇ ਹੋ? ਕਿਉਂਕਿ ਜਿਸ ਇਲਾਕੇ ਵਿੱਚ ਅਸੀਂ ਗੱਲ ਕਰ ਰਹੇ ਹਾਂ, ਜਿੱਥੇ ਕੈਂਪ ਲਾਏ ਹੋਏ ਨੇ ਕੁਝ ਜਥੇਬੰਦੀਆਂ ਨੇ ਔਰ ਬਹੁਤ ਵੱਡੀ ਰਿਲੀਫ ਦਿੱਤੀ ਜਾ ਰਹੀ ਹੈ। ਬਹੁਤ ਸਾਰੇ ਪਰਿਵਾਰਾਂ ਨੇ ਪਰਿਵਾਰ ਜਿਹੜੇ ਨੇ ਉਹ ਘਰਾਂ ਦੇ ਵਿੱਚ ਨੇ, ਉਹਨਾਂ ਨੂੰ ਬਾਹਰ ਕੱਢਿਆ ਜਾ ਰਿਹਾ, ਪਰ ਬਾਹਰ ਕੱਢਣ ਦੇ ਵਾਸਤੇ ਕੁਝ ਐਸੇ ਇਲਾਕੇ ਵਿੱਚ ਘਰ ਨੇ ਜਿਹੜੇ ਕਿ ਪਾਣੀ ਨਾਲ ਘਿਰੇ ਹੋਏ ਨੇ, ਜਿਨ੍ਹਾਂ ਦੇ ਵਾਸਤੇ ਬੋਟ ਨਹੀਂ ਹੈ ਔਰ ਜਿਹੜਾ ਖਾਣਾ ਪੀਣਾ ਉਹ ਵਾਧੂ ਹੈ ਔਰ ਉੱਦਾਂ ਹੀ ਸੁੱਟਿਆ ਜਾ ਰਿਹਾ। ਔਰ ਉਹ ਬੇਨਤੀ ਕਰਦੇ ਕਿ ਖਾਣਾ ਪੀਣਾ ਜਿਹੜਾ ਹੈ ਉਹ ਨਾ ਭੇਜੋ, ਪਸ਼ੂਆਂ ਦਾ ਚਾਰਾ ਅਤੇ ਫੂਡ ਜਿਹੜਾ ਹੈ ਉਹ ਬਹੁਤ ਤਾਦਾਦ ਵਿੱਚ ਆ ਰਿਹਾ ਅਤੇ ਫਿਜ਼ੀਕਲੀ ਤੌਰ ਤੇ ਵਲੰਟੀਅਰ ਲੋੜ ਹੈ ਅਤੇ ਉਹਨਾਂ ਨੂੰ ਦੋ ਬੋਟ ਚਾਹੀਦੀਆਂ ਸੀ। ਵਾਹਿਗੁਰੂ ਕਿਰਪਾ ਨਾਲ ਅਸੀਂ ਇੱਕ ਪਰਿਵਾਰ ਨੇ ਦੋ ਬੋਟਾਂ ਦੇ ਦਿੱਤੀਆਂ ਆ। ਜਸਵੰਤ ਦਾਸ ਜੀ ਨੇ ਹੁਣੇ ਕਾਲ ਕੀਤਾ ਹੈ ਕਿ ਇੱਕ ਬੋਟ ਜਿਹੜੀ ਹੈ ਉਹ ਦੇਣਗੇ ਅਤੇ ਇੱਕ ਬੋਟ ਜਿਹੜੀ ਹੈ ਉਹਨਾਂ ਦੇ ਦੂਸਰੇ ਬ੍ਰਦਰ ਰਿਸ਼ਪਾਲ ਦਾਸ ਹੀ ਦੇ ਰਹੇ ਨੇ। ਤੁਸੀਂ ਜਾਣਦੇ ਹੋ ਜਸਵੰਤ ਦਾਸ ਜੀ ਦੇ ਕੋਲ ਦੋ ਹੈਲੀਕਾਪਟਰ ਤੇ ਇੱਕ ਏਅਰਕ੍ਰਾਫਟ ਹੈ ਕੈਨੇਡਾ ਦੇ ਵਿੱਚ, ਇੱਕ ਇੰਡੀਆ ਵਿੱਚ ਹੈਲੀਕਾਪਟਰ ਹੈ। ਜਸਵੰਤ ਦਾਸ ਜੀ ਦੀ ਬਹੁਤ ਵੱਡੀ ਇੱਕ ਮੈਟਲ ਦੀ, ਸਟੀਲ ਦੀ ਪ੍ਰੋਡਕਟ ਤਿਆਰ ਕਰਦੀ ਹੈ, ਸਟੱਡ ਤਿਆਰ ਕਰਦੀ ਹੈ। 500 ਬੰਦਾ ਕੰਮ ਕਰਦਾ, ਸੱਤੇ ਦਿਨ 24 ਘੰਟੇ ਕੰਮ ਕਰਦੀ ਹੈ। 500 ਬੰਦਾ ਕੰਮ ਕਰਦਾ ਹੈ ਇਸ ਫੈਕਟਰੀ ਵਿੱਚ। ਸਾਨੂੰ ਮਾਣ ਹੋਣਾ ਚਾਹੀਦਾ ਇਸ ਪਰਿਵਾਰ ਤੇ, ਦਾਸ ਪਰਿਵਾਰ ਤੇ, ਜੇ ਦਾਸ, ਜਸਵੰਤ ਦਾਸ, ਰਿਸ਼ਪਾਲ ਦਾਸ ਜੀ। ਰਿਸ਼ਪਾਲ ਦਾਸ ਜੀ ਜਿਨ੍ਹਾਂ ਦਾ ਬੈਂਕਟ ਹਾਲ, ਵੁੱਡਬਾਈਨ ਬੈਂਕਟ ਹਾਲ 2000 ਕਪੈਸਿਟੀ ਵਾਲਾ, ਜਿਨ੍ਹਾਂ ਦੇ ਕੋਲ ਵੁੱਡਬਾਈਨ ਹੋਟਲ ਹੈ ਤੇ ਜਿਨ੍ਹਾਂ ਦੇ ਕੋਲ ਤੁਸੀਂ ਜਾਣਦੇ ਹੋ ਕਿ 75 ਹੈਜ਼ਡਲ ਦੇ ਉੱਪਰ ਡ੍ਰੀਮਲੈਂਡ ਕਨਵੈਨਸ਼ਨ ਸੈਂਟਰ ਹੈ, ਉਹਨਾਂ ਨੇ ਬੋਟ ਦਿੱਤੀ ਹੈ ਤੇ ਇੱਕ ਬੋਟ ਜਸਵੰਤ ਦਾਸ ਨੇ ਦਿੱਤੀ ਹੈ, ਜਿਨ੍ਹਾਂ ਦੇ ਕੋਲ ਮਿੱਸਾ ਕਨਵੈਨਸ਼ਨ ਸੈਂਟਰ ਤੋਂ ਇਲਾਵਾ ਹੋਟਲਸ, ਮੋਟਲਸ ਅਤੇ ਬਹੁਤ ਵੱਡੇ ਵੱਡੇ ਬਿਜ਼ਨਸ ਨੇ। ਵਾਹਿਗੁਰੂ ਕਿਰਪਾ ਨਾਲ ਨਾਰਥ ਅਮਰੀਕਾ ਦੇ ਵਿੱਚ ਤਕਰੀਬਨ ਕੋਈ 1000 ਤੋਂ ਉੱਪਰ EMPLOYEE ਕੰਮ ਕਰਦਾ ਡੇਲੀ ਬੇਸ ਤੇ। ਜਿਹੜੇ ਲੋਕ ਕੰਮ ਕਰਨ ਆਏ ਸੀ, ਕੰਮ ਮਿਹਨਤ ਕਰਕੇ ਦਸਾਂ ਨੋਹਾਂ ਦੀ, ਇਸ ਵੇਲੇ ਹਜ਼ਾਰਾਂ ਹੀ ਲੋਕਾਂ ਨੂੰ ਜੌਬ ਦੇ ਰਹੇ ਨੇ। ਸੋ ਮੈਂ ਧੰਨਵਾਦ ਕਰਦਾ, ਮੈਂ thanks ਕਰਦਾ ਦਾਸ ਪਰਿਵਾਰ ਦਾ ਜਿਨ੍ਹਾਂ ਨੇ ਦੋ ਬੋਟਾਂ ਦਿੱਤੀਆਂ ਨੇ। ਹਾਂਜੀ, ਆਪਣੇ ਯੂਥ, ਆਪਣੇ ਪ੍ਰੈਜ਼ੀਡੈਂਟ ਮਿਸਾਲ, ਆਪਣੇ ਮਿਸ, ਮਾਫ ਕਰਨਾ, ਮਿਸਲ ਸਤਲੁਜ ਜਥੇਬੰਦੀ ਤੋਂ ਗਗਨ ਸਿੱਧੂ ਜੀ ਆ ਚੁੱਕੇ ਨੇ।
ਮਿਸਲ ਸਤਲੁਜ ਤੋਂ ਯੂਥ ਪ੍ਰੈਜ਼ੀਡੈਂਟ ਗਗਨ ਸਿੱਧੂ।
ਔਰ ਗਗਨ ਜੀ, ਵਾਹਿਗੁਰੂ ਕਿਰਪਾ ਨਾਲ ਇਸੇ ਪਰਿਵਾਰ ਦੇ ਵੱਡੇ ਵੀਰ ਜਸਵੰਤ ਦਾਸ ਜੀ, ਜਿਨ੍ਹਾਂ ਦੇ ਇੱਥੇ ਵੀ ਕੈਨੇਡਾ ਵਿੱਚ ਹੈਲੀਕਾਪਟਰ ਨੇ, ਏਅਰਕ੍ਰਾਫਟ ਨੇ ਔਰ 1000 ਬੰਦੇ ਨੂੰ ਨੌਕਰੀ ਦਿੰਦੇ ਨੇ ਰੋਜ਼ਾਨਾ, ਔਰ ਉਹ ਇੱਕ ਹੋਰ ਬੋਟ ਦੇ ਰਹੇ ਨੇ। ਸੋ ਮੇਰੇ ਖਿਆਲ ਕਿ ਦੋ ਬੋਟਾਂ ਚਾਹੀਦੀਆਂ, ਦੋ ਬੋਟਾਂ ਤੁਹਾਡੀਆਂ ਪੂਰੀਆਂ ਹੋ ਗਈਆਂ। ਸੋ ਜੈਕਾਰਾ ਛੱਡੋਗੇ ਬੋਲੇ ਸੋ ਨਿਹਾਲ ਦਾ, ਉਸ ਤੋਂ ਬਾਅਦ ਆਪਾਂ ਵਾਈਂਡ ਅਪ ਕਰਦੇ ਹਾਂ। ਔਰ ਜਸਵੰਤ ਦਾਸ ਦਾ ਧੰਨਵਾਦ ਕਰੋ ਆਪਣੇ ਗਗਨ ਸਿੱਧੂ ਸਾਹਿਬ। ਗਗਨ ਜੀ ਲਾਈਨ ਤੇ ਹੋ?
ਲਾਈਨ ਤੇ ਡਿਸਕਨੈਕਟ ਹੋ ਜਾਂਦੀ ਕਿਉਂਕਿ ਜਿਸ ਏਰੀਆ ਵਿੱਚ ਅਸੀਂ ਗੱਲ ਕਰ ਰਹੇ ਹਾਂ ਉਸ ਏਰੀਆ ਵਿੱਚ ਕਨੈਕਸ਼ਨ ਬੜਾ ਵੀਕ ਹੈ ਔਰ ਉੱਥੇ ਤੁਸੀਂ ਜਾਣਦੇ ਹੋ ਕਿ ਜਦੋਂ ਇਹੋ ਜਿਹੇ ਹਾਲਾਤ ਹੁੰਦੇ ਆ ਤਾਂ ਇਲੈਕਟ੍ਰਿਸਿਟੀ ਟੋਟਲੀ ਬੰਦ ਕੀਤੀ ਹੁੰਦੀ ਹੈ, ਪਰ ਐਮਰਜੈਂਸੀ ਕੁਝ ਐਸੇ ਖੇਤਰ ਨੇ, ਇਲਾਕੇ ਨੇ ਜਿੱਥੇ ਕਿ ਔਨ ਹੈ। ਗਵਰਨਮੈਂਟ ਜਿਹੜੀ ਹੈ ਸਹੂਲਤ ਪ੍ਰੋਵਾਈਡ ਕਰ ਰਹੀ ਹੈ। ਗਵਰਨਮੈਂਟ ਜਿਹੜੀ ਹੈ, PUNJAB ਸਰਕਾਰ ਜਿਹੜੀ ਹੈ ਪੂਰਾ ਸਾਥ ਦੇ ਰਹੀ ਹੈ। PUNJAB ਦੇ ਮੁੱਖ ਮੰਤਰੀ ਚਿੰਤਤ ਫਿਕਰਮੰਦ ਨੇ ਔਰ ਖੁਦ ਆਪ ਜਿਹੜੇ ਨੇ ਉਹ ਬਹੁਤ ਸਖਤ ਬਿਮਾਰ ਹੋ ਚੁੱਕੇ ਨੇ ਔਰ ਲਗਾਤਾਰ ਕਈ ਘੰਟੇ ਉਹਨਾਂ ਨੇ ਵੱਖ-ਵੱਖ ਇਲਾਕਿਆਂ ਦਾ ਦੌਰਾ ਕੀਤਾ ਔਰ ਤੇਜ਼ ਬੁਖਾਰ ਬਿਮਾਰੀ ਤੋਂ ਪੀੜਤ ਨੇ ਅਤੇ ਕੁਝ ਇਨਫੈਕਸ਼ਨ ਹੋ ਚੁੱਕੀ ਹੈ।
ਹੈਲੋ,
ਅਸੀਂ ਆਸ ਅਰਦਾਸ ਆਓ ਆਪਾਂ ਕਰੀਏ ਕਿ ਸਾਡੇ PUNJAB ਦੇ ਹਰਮਨ ਪਿਆਰੇ ਮੁੱਖ ਮੰਤਰੀ ਜੀ ਦੀ ਸਿਹਤ ਜਲਦੀ ਠੀਕ ਹੋਵੇ ਅਤੇ ਲੋਕਾਂ ਦਾ ਦੁੱਖ ਸੁਣਨ ਦੇ ਵਾਸਤੇ ਹਰ ਇਲਾਕੇ ਦੇ ਵਿੱਚ ਜਿਵੇਂ ਉਹ ਗਏ ਨੇ ਇੰਨੇ ਹਫ਼ਤਿਆਂ ਤੋਂ ਪਾਣੀ ਦੇ ਵਿੱਚ ਆਪ ਜਾ ਕੇ ਲੋਕਾਂ ਦਾ ਦੁੱਖ ਸੁਣਿਆ ਆ ਔਰ ਉਹਨਾਂ ਨੇ ਦੁੱਖ ਨੂੰ ਵੰਡਾਇਆ ਆ, ਲੋਕਾਂ ਨਾਲ ਵਾਅਦੇ ਕੀਤੇ ਆ। ਸੋ ਵਾਹਿਗੁਰੂ ਸੱਚੇ ਪਾਤਸ਼ਾਹ ਉਹਨਾਂ ਨੂੰ ਸ਼ਕਤੀ ਦੇਵੇ, ਸਿਹਤਮੰਦ ਹੋਣ। ਗੁਰਪ੍ਰੀਤ ਜੀ, ਲਾਈਨ ਜਿਹੜੀ ਹੈ ਟੁੱਟ ਚੁੱਕੀ ਹੈ ਔਰ ਅਸੀਂ ਫਿਰ ਦੱਸਦੀਏ ਤੁਹਾਨੂੰ ਕਿ ਤੁਹਾਡੇ ਸੇਵਾ ਵਿੱਚ ਰਵੀ PANNU ਜੀ, ਜਿਨ੍ਹਾਂ ਦਾ PANNU ਬੈਂਕਟ ਹਾਲ ਹੈ, PANNU ਬੈਂਕਟ ਹਾਲ ਹੈ, PANNU ਰੈਸਟੋਰੈਂਟ ਹੈ ਅਤੇ PANNU ਪੱਬ ਐਂਡ ਬਾਰ ਹੈ, ਜਿਹੜਾ ਕਿ 2565 ਸਟੀਲ ਅਤੇ ਟਾਰਮ ਦੇ ਨੁੱਕਰ ਤੇ ਹੈ। ਸੋ ਅਸੀਂ ਕਮਿਊਨਿਟੀ ਨੂੰ ਬੇਨਤੀ ਕਰਨੀ ਚਾਹਾਂਗੇ ਕਿ ਤੁਸੀਂ ਕਾਲ ਨਾ ਕਰੋ। ਦੋ ਵੋਟ ਚਾਹੀਦੀਆਂ ਸੀ, ਦੋ ਵੋਟ ਹੋ ਚੁੱਕੀਆਂ ਨੇ। ਸੋ ਸਾਨੂੰ ਇਸ ਵੇਲੇ ਕਿਸੇ ਕਿਸਮ ਦੀ ਕਿਸੇ ਪਰਿਵਾਰ ਵੱਲੋਂ ਮਦਦ ਨਹੀਂ ਚਾਹੀਦੀ, ਮਦਦ ਨਹੀਂ ਚਾਹੀਦੀ। ਪਲੀਜ਼ ਕਾਲ ਨਾ ਕਰੋ, ਕਾਲ ਨਾ ਕਰੋ ਕਿਉਂਕਿ
ਗਗਨ ਸਿੱਧੂ ਸਾਹਿਬ ਦੁਬਾਰੇ ਸਾਡੇ ਨਾਲ ਲਾਈਨ ਤੇ ਜੁੜ ਚੁੱਕੇ ਨੇ।
ਹਾਂਜੀ, ਗਗਨ ਸਿੱਧੂ ਜੀ ਆ ਚੁੱਕੇ ਨੇ ਔਰ ਇਹ ਮਿਸਲ ਸਤਲੁਜ ਜਥੇਬੰਦੀ ਦੇ ਯੂਥ ਪ੍ਰੈਜ਼ੀਡੈਂਟ ਨੇ। ਹਾਂਜੀ ਸਿੱਧੂ ਸਾਹਿਬ, ਇੱਕ ਪਰਿਵਾਰ ਦੇ ਵੱਲੋਂ ਜਿੱਥੇ ਇੱਕ ਵੋਟ ਸੀ, ਦੂਜੀ ਵੋਟ ਦਾ ਫੇਰ ਐਲਾਨ ਕਰਤਾ। ਦੂਜੇ ਉਹਨਾਂ ਦੇ ਬ੍ਰਦਰ ਨੇ, ਉਹਨਾਂ ਦੇ ਵੱਡੇ ਵੱਡੇ ਬਿਜ਼ਨਸ ਨੇ ਔਰ ਜਿਸ ਤਰ੍ਹਾਂ ਉਹਨਾਂ ਨੇ ਸਟੀਲ ਦੀ ਫੈਕਟਰੀ ਦੇ ਵਿੱਚ 500 EMPLOYEE ਕੰਮ ਕਰਦਾ, ਉਹਨਾਂ ਦੇ ਹੋਟਲਸ ਨੇ, ਮੋਟਰਸ ਨੇ, ਦੋ ਹੈਲੀਕਾਪਟਰ ਕੈਨੇਡਾ ਵਿੱਚ ਨੇ, ਇੱਕ ਹੈਲੀਕਾਪਟਰ ਉਹਨਾਂ ਦਾ PUNJAB ਵਿੱਚ ਹੈ ਅਤੇ ਉਹ ਵੀ ਇੱਕ ਵੋਟ ਦੇ ਰਹੇ ਨੇ ਜਸਵੰਤ ਦਾਸ ਜੀ। ਉਹਨਾਂ ਦਾ ਤੁਸੀਂ ਧੰਨਵਾਦ ਕਰੋਗੇ ਜੀ।
ਬਿਲਕੁਲ ਜੀ, ਮੈਂ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦਾ ਸਮੁੱਚੇ PUNJAB ਵਾਸੀਆਂ ਵੱਲੋਂ, ਮੇਰੇ ਇਕੱਲੇ ਵੱਲੋਂ ਨਹੀਂ ਜੀ, ਕਿਉਂਕਿ ਜ਼ਿਆਦਾ ਨੀਡ ਤਾਂ ਇਹਦੀ ਉੱਥੋਂ ਦੇ ਜੋ ਲੋਕਲ ਹੜ੍ਹ ਪੀੜਤ ਸੰਗਤ ਆ ਉਹਨਾਂ ਨੂੰ ਸੀ, ਜਾਂ ਜੋ ਸੇਵਾ ਕਰਨ ਆ ਰਹੀ ਹੈ ਸੰਗਤ ਉਹਨਾਂ ਨੂੰ ਸੀ। ਅਸੀਂ ਉਹਨਾਂ ਨੂੰ ਸਮਰਪਿਤ ਕਰ ਦਾਂਗੇ ਇਹ, ਜਿੱਥੇ ਵੀ ਤੁਸੀਂ ਯੂਜ਼ ਕਰਨੀ ਇਹ ਬੋਟ, ਪਰਿਵਾਰਾਂ ਨੂੰ ਬਾਹਰ ਲੈ ਕੇ ਆਉਣਾ, ਰੈਸਕਿਊ ਕਰਨਾ, ਉੱਥੇ ਵਰਤ ਸਕਦੇ ਨੇ। ਸੋ ਮੈਂ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਧੰਨਵਾਦ ਦਿਲ ਦੀਆਂ ਗਹਿਰਾਈਆਂ ਤੋਂ ਸਮੁੱਚੀ ਸਿੱਖ ਸੰਗਤ ਵੱਲੋਂ, ਸਮੁੱਚੇ PUNJAB ਵਾਸੀਆਂ ਵੱਲੋਂ ਭਾਈ ਸਾਹਿਬ ਦਾ, ਦੋਨੋਂ ਪਰਿਵਾਰਾਂ ਦਾ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦਾ।
ਜਸਵੰਤ ਦਾਸ ਤੇ ਰਿਸ਼ਪਾਲ ਦਾਸ ਜੀ ਦਾ ਤੁਸੀਂ ਧੰਨਵਾਦ ਕਰੋਗੇ ਜੀ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਦੋਨੋਂ ਪਰਿਵਾਰਾਂ ਦਾ ਜੀ BASSI ਸਾਹਿਬ।
ਇੱਕੋ ਪਰਿਵਾਰ ਹੈ ਜੀ, ਇੱਕੋ ਪਰਿਵਾਰ ਹੈ।
ਜੋ ਇੱਕੋ ਪਰਿਵਾਰ ਦੇ ਦੋ ਮੈਂਬਰ।
ਵੱਡੇ ਵੀਰ ਜਸਵੰਤ ਦਾਸ ਜੀ ਨੇ ਤਾਂ ਰਿਸ਼ਪਾਲ ਦਾਸ ਜੀ ਛੋਟੇ ਨੇ।
ਠੀਕ ਹੈ ਜੀ,
ਸੋ ਅਸੀਂ ਇਸ ਪੂਰੇ ਪਰਿਵਾਰ ਦਾ, ਇਹ ਪਰਿਵਾਰ ਹਮੇਸ਼ਾ ਹੀ ਵੱਧ ਚੜ੍ਹ ਕੇ ਮਦਦ ਕਰਦਾ ਰਿਹਾ ਆ ਔਰ ਪਹਿਲਾਂ ਤੋਂ ਹੀ ਅਤੇ PUNJAB ਤੋਂ ਹੀ ਜੱਦੀ ਪੁਸ਼ਤੀ ਵਾਹਿਗੁਰੂ ਕਿਰਪਾ ਨਾਲ ਇਹਨਾਂ ਦਾ ਜਿਹੜਾ ਵੀ ਕਾਰੋਬਾਰ ਹੈ ਉਹ ਸਖਤ ਮਿਹਨਤ ਨਾਲ ਇਹਨਾਂ ਨੇ ਕਾਰੋਬਾਰ ਨੂੰ ਅੱਗੇ ਵਧਾਇਆ ਹੈ ਤੇ ਵਾਹਿਗੁਰੂ ਨੇ ਬਹੁਤ ਕੁਝ ਦਿੱਤਾ ਆ।
ਬਿਲਕੁਲ ਜੀ, ਬਿਲਕੁਲ, ਹਾਂਜੀ ਹਾਂਜੀ ਹਾਂਜੀ,
ਔਰ ਜਦੋਂ ਮਾਤਾ ਪਿਤਾ ਜੀ ਜੀਂਦੇ ਸੀ ਤਾਂ ਜਿਹੜੀ ਸਾਡੀ ਮਦਦ ਉਹਨਾਂ ਨੇ ਕੀਤੀ ਅਸੀਂ ਕਦੇ ਵੀ ਭੁੱਲ ਨਹੀਂ ਸਕਦੇ।
ਬਿਲਕੁਲ ਜੀ,
ਔਰ ਜਸਵੰਤ ਦਾਸ ਜੀ ਦਾ ਜਿੰਨਾ ਵੀ ਅਸੀਂ ਸਤਿਕਾਰ ਕਰੀਏ ਓਨਾ ਘੱਟ ਹੈ।
ਬਿਲਕੁਲ ਜੀ,
ਦਾਸ ਪਰਿਵਾਰ ਦੇ ਚਰਨਾਂ ਵਿੱਚ, ਵਾਹਿਗੁਰੂ ਦੇ ਚਰਨਾਂ 'ਚ ਅਸੀਂ ਹਮੇਸ਼ਾ ਹੀ ਇਹਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰੀਏ ਕਿ ਸਮੁੱਚਾ ਇਸ ਵੇਲੇ PUNJAB ਜਿਹੜਾ ਹੈ ਪਾਣੀ ਵਿੱਚ ਡੁੱਬੇ ਹੋਏ ਪਰਿਵਾਰਾਂ ਲਈ ਫਿਕਰਮੰਦ ਅਤੇ ਚਿੰਤਤ ਜਿਹੜੇ ਲੋਕ ਨੇ, ਚਿੰਤਾ ਕਰਦੇ ਨੇ, ਸੋ ਉਹਨਾਂ ਵਾਸਤੇ ਮਦਦ ਭੇਜੀ ਹੈ।
ਬਹੁਤ ਬਹੁਤ ਧੰਨਵਾਦ ਹੈ ਜੀ। ਬਿਲਕੁਲ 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 ਜੀ, ਬਿਲਕੁਲ।
ਸੋ ਬਹੁਤ ਬਹੁਤ ਸ਼ੁਕਰੀਆ ਜੀ, ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ।
ਸੋ ਬਹੁਤ ਸ਼ੁਕਰੀਆ ਜੀ, ਚੜ੍ਹਦੀ ਕਲਾ ਜੀ, ਧੰਨਵਾਦ, ਸ਼ੁਕਰੀਆ।
ਬਹੁਤ ਬਹੁਤ ਸ਼ੁਕਰੀਆ, ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਔਰ ਅਸੀਂ ਤੁਹਾਡੇ ਸੇ ਵਿੱਚ ਅਸੀਂ ਕੁਝ ਸੰਦੇਸ਼ ਲੈ ਰਹੇ ਹਾਂ ਔਰ ਇੱਕ ਵਾਰ ਫੇਰ ਦੱਸੀ।